ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਮਨ ਗੁਰ ਪਹਿ ਵੇਚਿਆ ਮਨ ਦੀਆ ਸਿਰ ਨਾਲ ਹਠੀ ਤਪੀ ਸਾਚੋ ਸਤੀ ਨਿਹੰਗ ਤਾਰੂ ਸਿੰਘ ਨਾਮ ਗੱਲ ਹੁਣ ਖਾਨ ਬਹਾਦਰ ਦੇ ਜਮਾ ਵੱਸੋਂ ਬਾਹਰ ਹੋ ਗਈ ਸੀ ਉਹ ਪੰਥ ਨੂੰ ਖਤਮ ਕਰਨ ਦੇ ਮਨਸੂਬੇ ਘੜ ਰਿਹਾ ਸੀ ਪਰ ਉਸ ਤੋਂ ਤਾਂ ਇਕੱਲਾ ਸੁੱਖਾ ਸਿੰਘ ਹੀ ਲੋਟ ਨਹੀਂ ਆ ਰਿਹਾ ਸੀ ਨਵਾਬ ਨੂੰ ਜਿੱਥੇ ਵੀ ਸਿੰਘਾਂ ਦੀ ਦਸਪਈ ਉਧਰ ਨੂੰ ਫੌਜ ਭੇਜੀ ਇਨਾਮਾਂ ਜ਼ਗੀਰਾਂ ਦੇ ਲਾਲਚ ਮਾਰੇ ਜਾਣ ਦੇ ਡਰ ਉਸਨੇ ਹਰ ਤਰ੍ਹਾਂ ਦੇ ਤਰੀਕੇ ਵਰਤ ਕੇ ਦੇਖ ਲਈ ਸਨ ਪਰ ਨਾ ਤਾਂ ਪਿੰਡਾਂ ਵਿੱਚੋਂ ਸਿੰਘਾਂ ਦੇ ਖੈਰ ਖਵਾਹਾਂ ਦੀ ਗਿਣਤੀ ਘਟੀ ਤੇ ਨਾ ਹੀ ਖਾਲਸਾ ਪੰਥ ਦੀ ਮੜਕ ਵਿੱਚ ਰਤਾ ਕਮੀ ਆਈ ਇਧਰ ਸਿੰਘਾਂ ਨੇ ਕਸ਼ਮੀਰ ਬਹਾਵਲਪੁਰ ਪਿਸ਼ੌਰ ਤੇ ਪਹਾੜਾਂ ਦਾ ਕਾਫੀ ਇਲਾਕਾ ਲੁੱਟ ਲਿਆ ਸੀ ਨਵਾਬ ਨੂੰ ਕਿਸੇ ਨੇ ਸੂਹ ਦਿੱਤੀ ਕਿ ਮਤਾਬ ਦੇ ਕੋਟ ਕੋਲ ਕੁਝ ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ ਉਸੇ ਪਲ ਉਸਨੇ ਫੌਜ ਨੂੰ ਹੁਕਮ ਚਾੜ੍ਹਿਆ ਤੇ ਫੌਜਦਾਰਾਂ ਨੇ ਮੁਤਾਬਕੇ ਕੋਟ ਵੱਲ ਚੜ੍ਹਾਈ ਕੀਤੀ ਹਲਕਾਰਿਆਂ ਨੇ ਫੌਜ ਨੂੰ ਕਿਹਾ ਕਿ ਸਿੰਘਾਂ ਦੇ ਸ਼ਸਤਰ ਵੀ ਲਗਭਗ ਨਕਾਰਾ ਹੋ ਚੁੱਕੇ ਹਨ ਤੇ ਉਹ ਕਾਫੀ ਸਮੇਂ ਤੋਂ ਇੱਕ ਥਾਂ ਤੇ ਟਿਕੇ ਨਾ ਹੋਣ ਕਰਕੇ ਪੂਰੀ ਤਰ੍ਹਾਂ ਥੱਕ ਟੁੱਟ ਵੀ ਚੁੱਕੇ ਹਨ ਥੋੜੀ ਮਸ਼ੱਕਤ ਨਾਲ ਹੀ ਹੱਥ ਆ ਜਾਣਗੇ ਹਲਕਾਰਿਆਂ ਦੇ ਇਹਨਾਂ ਬੋਲਾਂ ਨੇ ਫੌਜਦਾਰਾਂ ਨੂੰ ਕੁਝ ਤਰਵਾਸਤਾ ਦਿੱਤਾ ਪਰ ਅਸਲੀਅਤ ਤੋਂ ਉਹ ਜਾਣੂ ਹੀ ਸਨ ਕਿ ਸਿੰਘਾਂ ਨੂੰ ਥੋੜੀ ਮਸ਼ੱਕਤ ਨਾਲ ਫੜ ਲੈਣਾ ਖਾਲਾ ਜੀ ਦਾ ਬਾੜਾ ਨਹੀਂ ਜੇ ਤੁਹਾਡੇ ਕਿਸੇ ਕੋਲੋਂ ਕੋਈ ਸਿੰਘ ਜਿਉਂਦਾ ਬਚ ਕੇ ਲੰਘ ਗਿਆ ਤਾਂ ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਪੜਵਾਵਾਂਗਾ ਫੌਜਦਾਰ ਨੇ ਸਪਾਹੀਆਂ ਨੂੰ ਸਖਤ ਤਾੜਨਾ ਕੀਤੀ ਮੁਗਲਾਂ ਨੇ ਦੂਰੋਂ ਦੇਖਿਆ ਤਾਂ ਸਿੰਘਾਂ ਦੀ ਗਿਣਤੀ ਮੁਠੀ ਪਰ ਹੀ ਜਪੀ ਉਹਨਾਂ ਵਿੱਚੋਂ ਵੀ ਕਈ ਅਜੇ ਅੜਿੰਗ ਬੜਿੰਗ ਹੀ ਸਨ ਕੁਝ ਨਿਤਨੇਮ ਕਰ ਰਹੇ ਸਨ ਕੁਝ ਘੋੜਿਆਂ ਲਈ ਚਾਰਾ ਤੇ ਕੁਝ ਜੰਗਲ ਪਾਣੀ ਵੱਲ ਨਿਕਲੇ ਹੋਏ ਸਨ ਅਜੇ ਸ਼ਹੀਦੀ ਦੇਗਾਂ ਲਈ ਰਗੜੇ ਵੀ ਨਹੀਂ ਪਾਏ ਗਏ ਸਨ ਜੇ ਦੇਗਾਂ ਵੀ ਛਕੀਆਂ ਹੋਣ ਤਾਂ ਸਿੰਘ ਤਰਾਰੇ ਵਿੱਚ ਹੋਣ ਸੋ ਜ਼ਿਆਦਾਤਰ ਸਿੰਘ ਭੁਖਣ ਭਾਣੇ ਹੀ ਸਨ ਮੁਗਲਾਂ ਨੂੰ ਜਾਪਿਆ ਕਿ ਇਹ ਤਾਂ ਸਗੋਂ ਜੰਗ ਦੇ ਟੁਕਾ ਵਾਲੀ ਗੱਲ ਹੀ ਹੈ ਪਦਾਰਥ ਤਿਆਰ ਹਨ ਬਸ ਜਾ ਕੇ ਛਕਣੇ ਹੀ ਹਨ ਉਹਨਾਂ ਦੂਰੋਂ ਹੀ ਬੰਦੂਕਾਂ ਦੀ ਇੱਕ ਛਲਕ ਕੀਤੀ ਤੇ ਗੋਲੀਆਂ ਦੇ ਮਕਰ ਹੀ ਤੀਰਾਂ ਦਾ ਮੀ ਭਰਾ ਦਿੱਤਾ ਕਾਫੀ ਸਿੰਘ ਇਸ ਪਹਿਲੇ ਹਮਲੇ ਵਿੱਚ ਸ਼ਹੀਦ ਹੋ ਗਏ ਹੁਣ ਤੁਰਕ ਬਰਛੇ ਨਿਜੇ ਤੇ ਤਲਵਾਰਾਂ ਲੈ ਕੇ ਸਿੰਘਾਂ ਵੱਲ ਨੂੰ ਵਧੇ ਸਿੰਘਾਂ ਤੇ ਹੱਲਾ ਚਾਂਚਕ ਹੋ ਗਿਆ ਸੀ ਸੋ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਾ ਮਿਲਿਆ ਅਸਮਾਨੋਂ ਡਿੱਗਦੀ ਬਿਜਲੀ ਮੰਗ ਤੁਰਕ ਆ ਪਏ ਇੱਕ ਇੱਕ ਸਿੰਘ ਦਵਾਲੇ 100-100 ਤੁਰਕ ਖਲੋਤੇ ਸਨ ਪਰ ਖਾਲਸਾ ਤਾਂ ਸਵਾ ਲੱਖੀ ਹੈ ਹੁਣ ਉਹ ਸੰਭਲ ਚੁੱਕਾ ਸੀ ਜਿੱਥੇ-ਜਿੱਥੇ ਵੀ ਸਿੰਘ ਪੈਰਾਂ ਤੇ ਖਲੋ ਗਿਆ ਉਥੋਂ-ਉਥੋਂ ਮੁਗਲਾਂ ਦੇ ਪੈਰ ਓਖੜ ਗਏ ਪਹਿਲਾਂ ਜਾਪ ਰਿਹਾ ਸੀ ਕਿ ਸੁੱਤੇ ਪਏ ਸਹਿਆਂ ਤੇ ਭੁੱਖੇ ਬਗਿਆੜ ਟੁੱਟ ਕੇ ਪੈ ਗਏ ਹਨ ਪਰ ਹੁਣ ਲੱਗਣ ਲੱਗਾ ਸੀ ਕਿ ਹਿਰਨਾ ਦੀ ਕੋਈ ਡਾਰ ਭੁਲੇਖੇ ਨਾਲ ਸ਼ੇਰਾਂ ਦੇ ਘੇਰੇ ਵਿੱਚ ਆ ਫਸੀ ਹੈ ਜਿਨ੍ਹਾਂ ਦਾ ਡੇਰਾ ਹੀ ਸਿਰੋਂ ਪਰੇ ਹੋਵੇ ਉਹਨਾਂ ਨੂੰ ਗਿਣਤੀਆਂ ਦਾ ਕੀ ਪੈ ਜਿਹੜੇ ਸਿੰਘ ਕਿਧਰੇ ਬਾਹਰ ਵੀ ਗਏ ਹੋਏ ਸਨ ਉਹ ਵੀ ਗੋਲੀਆਂ ਦੀ ਆਵਾਜ਼ ਸੁਣ ਕੇ ਦੌੜੇ ਆਏ ਹੁਣ ਸਭ ਨੂੰ ਘੇਰਾ ਤੁਰਕਾਂ ਨੂੰ ਪੈ ਗਿਆ ਸੀ ਲੜਦਿਆਂ ਲੜਦਿਆਂ ਨੂੰ ਰਾਤ ਪੈ ਗਈ ਰਾਤ ਤਾਂ ਸਿੰਘਾਂ ਲਈ ਇੰਜ ਸੀ ਜਿਵੇਂ ਕੋਈ ਬਾਲ ਇੱਕਦਮ ਜਵਾਨ ਹੋ ਗਿਆ ਹੋਵੇ ਤੁਰਕ ਹੁਣ ਸਾਰੇ ਦਿਨ ਲੜਦੇ ਰਹੇ ਹੋਣ ਕਰਕੇ ਜੁੱਧ ਵਿਰਾਮ ਪਾਲਦੇ ਸਨ ਤੇ ਕੁਝ ਪਿੱਛੇ ਹੋ ਰਹੇ ਹਸਨ ਪਰ ਖਾਲਸਾ ਤਾਂ ਪਖਿਆ ਹੀ ਹੁਣ ਸੀ ਸੋ ਉਹਨਾਂ ਤੁਰਕਾਂ ਨੂੰ ਕਦ ਪਿੱਛੇ ਮੋੜਨ ਦੇਣਾ ਸੀ ਫੌਜਦਾਰ ਘੋੜਾਂ ਪਿੱਛਾ ਮੋੜਨ ਲੱਗਾ ਤਾਂ ਬਾਬਾ ਲੱਧਾ ਸਿੰਘ ਅੱਗੇ ਆਣ ਖਲੋਤੇ ਜੰਗ ਹਜੇ ਮੁੱਕੀ ਕਿੱਥੇ ਹੈ ਖਾਨ ਸਾਹਿਬ ਯੋਧਿਆਂ ਦਾ ਕੰਮ ਨਹੀਂ ਇਹ ਕਿ ਚੱਲਦੀ ਜੰਗ ਵਿੱਚ ਹੀ ਆਰਾਮ ਕਰਨ ਲਈ ਘੋੜੇ ਮੋੜ ਲੈਣ ਜਿੱਤ ਹਾਰ ਹੋ ਜਾਣ ਮਗਰੋਂ ਹੀ ਬਿਨਾਮ ਲਵਾਂਗੇ ਆਓ ਇਹ ਕਹਿੰਦਿਆਂ ਬਾਬਾ ਜੀ ਨੇ ਇੱਕ ਪਰਮਾ ਬਾਾਰ ਫੌਜਦਾਰ ਦੀ ਧੌਣ ਤੇ ਕੀਤਾ ਤੇ ਫੌਜਦਾਰ ਕਿਆਮਤ ਤੀਕ ਲਈ ਸੌਂ ਗਿਆ ਹੁਣ ਸਰਦਾਰ ਤੋਂ ਸਖਣੀ ਫੌਜ ਕਿਤੋਂ ਤੱਕ ਲੜੇ ਸੋ ਮੁਗਲ ਭੱਜਣ ਲਈ ਰਾਹ ਲੱਭਣ ਲੱਗੇ ਜਿਸ ਦਾ ਜਿੱਧਰੋਂ ਵੀ ਦਾ ਲੱਗਿਆ ਉਹ ਨਿਕਲ ਗਿਆ ਆਈ ਤਾਂ ਤੁਰਕ ਸੈਨਾ ਸਿੰਘਾਂ ਦਾ ਸ਼ਿਕਾਰ ਕਰਨ ਲਈ ਸੀ ਪਰ ਸਗੋਂ ਉਹਨਾਂ ਨੂੰ ਮਾਲਾ ਮਾਲ ਕਰ ਗਈ ਵੱਡੀ ਮਾਤਰਾ ਵਿੱਚ ਹਥਿਆਰ ਬਹੁਤ ਸਾਰਾ ਰਾਸ਼ਨ ਤੇ ਨਕਦੀ ਖਾਲਸੇ ਦੇ ਹੱਥ ਲੱਗ ਗਈ। ਇਥੋਂ ਨਿਕਲ ਕੇ ਸਿੰਘ ਹੁਣ ਕੁਝ ਦਿਨਾਂ ਲਈ ਖਿੰਡ ਪੁੰਡ ਗਏ ਤੇ ਵੱਖ-ਵੱਖ ਪਾਸਿਆਂ ਨੂੰ ਨਿਕਲ ਗਏ। ਜ਼ਿਆਦਾਤਰ ਜਥੇ ਡੰਗੂਗੇ ਜੰਗਲਾਂ ਵਿੱਚ ਚਲੇ ਗਏ। ਇਹ ਦਿਨ ਨੂੰ ਤਾਂ ਟਿੱਕੇ ਜੰਗਲ ਵਿੱਚ ਹੀ ਬੈਠੇ ਰਹਿੰਦੇ ਤੇ ਰਾਤ ਨੂੰ ਕਿਧਰੋਂ ਲੁੱਟਮਾਰ ਕਰਕੇ ਲਿਆਉਂਦੇ। ਜੰਗਲਾਂ ਵਿੱਚ ਬੈਠੇ ਸਿੰਘਾਂ ਦਾ ਜਦ ਆਲੇ-ਦੁਆਲੇ ਦੇ ਪਿੰਡਾਂ ਵਿੱਚ ਬੈਠੇ ਪੰਥ ਦੇ ਹਮਦਰਦ ਸਿੰਘਾਂ ਨੂੰ ਪਤਾ ਲੱਗਾ। ਤਾਂ ਹੋ ਉਹ ਆਪਣੀ ਜਾਨ ਤਲੀ ਤੇ ਧਰ ਕੇ ਵੀ ਇਹਨਾਂ ਨੂੰ ਰਾਸ਼ਨ ਪਾਣੀ ਪਚਾਉਂਦੇ ਖਾਲਸੇ ਦੇ ਨਾਲ ਖੈਰਖਾਵਾਹਾਂ ਵਿੱਚੋਂ ਹੀ ਇੱਕ ਭਾਈ ਤਾਰੂ ਸਿੰਘ ਵੀ ਸੀ ਇੱਧਰ ਕੁਝ ਜੰਗਲ ਵਿੱਚੋਂ ਸਿੰਘ ਰਾਤ ਨੂੰ ਕਿਸੇ ਹੱਲੇ ਲਈ ਬਾਹਰ ਨਿਕਲੇ ਸਨ ਕਿ ਤੜਕੇ ਉਹਨਾਂ ਨੂੰ ਕਿਸੇ ਮੁਗਲ ਕੇ ਬਗਹਾੜ ਦੀ ਖੱਡ ਵਿੱਚ ਵੜਦੇ ਹੋਏ ਦੇਖ ਲਿਆ ਇਹ ਤਿੰਨ ਸਿੰਘ ਸਨ ਬਾਬਾ ਲੱਧਾ ਸਿੰਘ ਪੱਗੂ ਲੰਬੇ ਹੀਰਾ ਦਾ ਭਾਈ ਰਾਮ ਸਿੰਘ ਤੇ ਭਾਈ ਸੁਲੱਖਣ ਸਿੰਘ ਗਿੱਲ ਇਹ ਤਿੰਨੇ ਸਿੰਘ ਬਗਿਹਾਰ ਦੀ ਖੱਡ ਵਿੱਚ ਚਲੇ ਗਏ ਬਗਿਹਾਰ ਦਾ ਤਾਂ ਪਤਾ ਨਹੀਂ ਕੀ ਬਣਿਆ ਪਰ ਖਾਨ ਬਹਾਦਰ ਦੇ ਤੁਰਕ ਬਗਿਹਾਰ ਜਰੂਰ ਛੇਤੀ ਨਾਲ ਚੜਾਈ ਕਰਕੇ ਆ ਗਏ ਸਿੰਘਾਂ ਨੇ ਖੱਡ ਸੰਗੋ ਹੋ ਡੂੰਗੀ ਕਰ ਲਈ ਤੇ ਅੱਗੇ ਤੱਕ ਚਲੇ ਗਏ ਮੁਗਲ ਅੰਦਰ ਤਾਂ ਜਾਣਨ ਬਾਹਰ ਖਲੋਤੇ ਹੀ ਸਿੰਘਾਂ ਨੂੰ ਆਵਾਜ਼ਾਂ ਮਾਰੀ ਜਾਣ ਤੁਸੀਂ ਚਾਰੇ ਪਾਸਿਆਂ ਤੋਂ ਘਿਰ ਗਏ ਹੋ ਬਿਹਤਰੀ ਇਸੇ ਵਿੱਚ ਹੈ ਕਿ ਬਾਹਰ ਆ ਜਾਓ ਪਰ ਇੱਕ ਵੀ ਮੁਗਲ ਨੇ ਖੱਡ ਅੰਦਰ ਜਾਣ ਦਾ ਜੇਰਾ ਨਹੀਂ ਕੀਤਾ ਹਾਰ ਕੇ ਮੁਗਲ ਸੈਨਾ ਪਤੀ ਨੇ ਬੰਦੂਕਚੀਆਂ ਨੂੰ ਖੱਡ ਵਿੱਚ ਗੋਲੀ ਮਾਰ ਲੈ ਕੇ ਸੈਂਕੜੇ ਗੋਲੀਆਂ ਖੱਡ ਦੇ ਮੂੰਹ ਤੋਂ ਅੰਦਰ ਚਲਾਈਆਂ ਗਈਆਂ ਗੋਲੀਆਂ ਤਾਂ ਸਿੰਘਾਂ ਤੱਕ ਨਾ ਪੜੀਆਂ ਪਰ ਧੂਏ ਨੇ ਉਹਨਾਂ ਦਾ ਸਾਹ ਕੁੱਟਣਾ ਸ਼ੁਰੂ ਕਰ ਦਿੱਤਾ ਸਿੰਘਾਂ ਨੇ ਖੱਡ ਵਿੱਚ ਇੱਕ ਛੋਟੀ ਜਹੀ ਖੱਡ ਪੱਟ ਕੇ ਕੋਲ ਜੋ ਵੀ ਲੀੜੇ ਕੱਪੜੇ ਸਨ ਉਸ ਦੇ ਮੂੰਹ ਵਿੱਚ ਤੋਨ ਦਿੱਤੇ ਸਿੰਘ ਮੁਗਲਾਂ ਦੇ ਗੱਲ ਕੁਝ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਏ ਉਹਨਾਂ ਨੇ ਪਿੰਡ ਵਿੱਚੋਂ ਕੁਝ ਜੱਟ ਬੁਲਾਏ ਤੇ ਖੱਡ ਪਟਵਾਉਣ ਲੱਗੇ ਪਰ ਜੱਟ ਸਿੰਘਾਂ ਨਾਲ ਹਮਦਰਦੀ ਰੱਖਦੇ ਸਨ ਸੋ ਬਹਾਨੇ ਜਿਹੇ ਨਾਲ ਕਹਿਆਂ ਦੇ ਦਸਤੇ ਤੋੜ ਦਿੰਦੇ ਇਸੇ ਜੱਕੋ ਤੱਕੀ ਜਹੀ ਵਿੱਚ ਰਾਤ ਪੈ ਗਈ ਹਾਰ ਕੇ ਮੁਗਲ ਸੈਨਾਪਤੀ ਨੇ ਬਾਲਣ ਇਕੱਠਾ ਕਰਵਾ ਕੇ ਖੱਡ ਦਾ ਮੂੰਹ ਪਰਵਾ ਦਿੱਤਾ ਤੇ ਅੱਗ ਲਗਾ ਦਿੱਤੀ ਹੁਣ ਸਿੰਘਾਂ ਨੇ ਧੂਏ ਤੋਂ ਬਚਣ ਲਈ ਗਿੱਲੀ ਮਿੱਟੀ ਦਾ ਸਾਰਾ ਲਿਆ ਇਧਰ ਫੌਜ ਵਿੱਚ ਕਿਸੇ ਤਰ੍ਹਾਂ ਵਾਅ ਫੈਲ ਗਈ ਕਿ ਸਿੰਘਾਂ ਦੇ ਇੱਕ ਜਥੇ ਨੂੰ ਮੁਗਲਾਂ ਦੇ ਇਸ ਹਮਲੇ ਦਾ ਪਤਾ ਲੱਗ ਗਿਆ ਹੈ ਤੇ ਉਹ ਮਾਰੋ-ਮਾਰ ਕਰਦੇ ਇੱਧਰ ਹੀ ਆ ਰਹੇ ਹਨ ਪਰ ਫਵਾ ਪਿੰਡ ਦੇ ਜੱਟਾਂ ਵਿੱਚੋਂ ਹੀ ਕਿਸੇ ਨੇ ਛੱਡੀ ਸੀ ਪਰ ਮੁਗਲ ਸੈਨਾਰ ਦੇ ਤਾਂ ਸੌ ਸੁੱਤੇ ਗਏ ਬਸ ਥੋੜੀ ਦੇਰ ਹੋਰ ਰਾਤ ਪੈਣ ਦੀ ਦੇਰ ਹੈ ਸਿੰਘ ਆਉਣ ਵਾਲੇ ਹੀ ਹਨ ਅਸੀਂ ਤਾਂ ਕਹਿ ਦਿਆਂ ਕਿ ਸਾਨੂੰ ਤਾਂ ੱੱਕੇ ਨਾਲ ਪਿੰਡਾਂ ਵਿੱਚੋਂ ਧੂਕੇ ਲਿਆਏ ਹਨ ਸਿੰਘਾਂ ਨੂੰ ਤਾਂ ਜੀ ਕਹਿੰਦੇ ਨੇ ਰਾਤਾਂ ਨੂੰ ਦਿਨ ਨਾਲੋਂ ਵੀ ਜ਼ਿਆਦਾ ਦਿਸਦਾ ਹੈ ਇਸ ਤਰ੍ਹਾਂ ਦੀਆਂ ਆਵਾਜ਼ਾਂ ਕਈ ਪਾਸਿਆਂ ਤੋਂ ਆਉਣ ਲੱਗੀਆਂ ਫੌਜ ਦਾ ਡਰ ਹੋਰ ਵੱਧ ਗਿਆ ਤੇ ਹੌਲੀ-ਹੌਲੀ ਫੌਜ ਖੱਡੰਗਿਓ ਖਿਸਕਣ ਲੱਗੀ। ਤੁਰਕਾਂ ਦੇ ਜਾਣ ਦੀ ਧੀਰ ਸੀ ਕਿ ਪਿੰਡ ਵਾਲੇ ਨੇ ਰਲ ਕੇ ਅੱਗ ਬੁਝਾ ਦਿੱਤੀ ਤੇ ਸਿੰਘ ਖੱਡ ਵਿੱਚੋਂ ਬਾਹਰ ਕੱਢ ਲਏ। ਇਹ ਗੱਲ ਮੈਨੂੰ ਮੇਰੇ ਤਾਏ ਬਾਬੇ ਲੱdde ਸਿੰਘ ਨੇ ਆਪ ਦੱਸੀ ਸੀ। ਉਹ ਆਪ ਉਸ ਖੱਡ ਵਿੱਚ ਸੀ ਬਾਬਾ ਪੰਗੂ ਬੋਲਿਆ। ਬਾਬਾ ਲੱੱਦਾ ਸਿੰਘ ਮੀਰਾਕੋਟ ਤੋਂ ਸੀ। ਹਾਂ ਮੇਰੇ ਦਾਦੇ ਦੇ ਭਰਾ ਦਾ ਪੁੱਤਰ ਸੀ। ਉਸ ਆਪ ਮੈਨੂੰ ਗੋਦ ਬਿਠਾ ਕੇ ਇਹ ਕਥਾ ਸੁਣਾਈ ਸੀ। ਤੇ ਤੁਸੀਂ ਸਾਨੂੰ ਗੋਦ ਬਿਠਾ ਸੁਣਾ ਰਹੇ ਹੋ ਹੱਸਦਾ ਹੋਇਆ ਦਰਬਾਰਾ ਸਿੰਘ ਬੋਲਿਆ ਹੁਣ ਅੱਗੇ ਸੁਣੋ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਕਥਾ ਸਾਖੀ ਭਾਈ ਤਾਰੂ ਸਿੰਘ ਕੀ ਚੱਲੀ ਖਾਨ ਬਹਾਦਰ ਦੀਆਂ ਸਿੰਘਾਂ ਨੂੰ ਮਕਾਉਣ ਦੀਆਂ ਸਭ ਵਿਦਾਂ ਲਗਭਗ ਬਯਾਰਥ ਰਹੀਆਂ ਹਨ ਉਸਨੇ ਆਪਣੇ ਸਭ ਉਹ ਅਹਲਕਾਰ ਸੱਦੇ ਜਿਨ੍ਹਾਂ ਦਾਅਵੇ ਕੀਤੇ ਸਨ ਕਿ ਸਿੰਘਾਂ ਦਾ ਧਰਤੀ ਤੋਂ ਨਾਮੋ ਨਿਸ਼ਾਨ ਮਿਟਾ ਦੇਣਗੇ ਜਿਨ੍ਹਾਂ ਨੇ ਸਿੰਘਾਂ ਨੂੰ ਖਤਮ ਕਰ ਦੇਣ ਦੇ ਵਾਅਦੇ ਕਰਕੇ ਵੱਡੀਆਂ-ਵੱਡੀਆਂ ਜ਼ਗੀਰਾਂ ਹਕੂਮਤ ਤੋਂ ਹਾਸਲ ਕਰ ਲਈਆਂ ਸਨ ਮੈਨੂੰ ਸਿਰਫ ਇਹ ਦੱਸੋ ਕਿ ਜੇ ਤੁਹਾਡੇ ਪਹਿਰੇ ਇੰਨੇ ਸਖਤ ਹਨ ਤਾਂ ਸਿੰਘ ਅੰਨ ਪਾਣੀ ਕਿੱਥੋਂ ਹਾਸਲ ਕਰਦੇ ਹਨ ਨਾ ਤਾਂ ਉਹ ਕੋਈ ਚੱਕਰੀਆਂ ਕਰਦੇ ਹਨ ਨਾ ਹੀ ਉਹਨਾਂ ਦੇ ਕੋਈ ਵਪਾਰ ਹਨ ਜੋ ਕੋਈ ਵੱਜਮੀ ਆਮਦੀ ਨਾ ਆਉਦੀ ਹੋਵੇ ਪਿੰਡਾਂ ਸ਼ਹਿਰਾਂ ਨਾਲੋਂ ਸੰਪਰਕ ਉਹਨਾਂ ਦਾ ਸੀ ਤੋੜ ਰੱਖਿਆ ਹੈ ਗੁਰਦੁਆਰਿਆਂ ਦੇ ਚੜਾਵੇ ਸੀ ਬੰਦ ਕਰ ਦਿੱਤੇ ਹਨ ਗੁਰੂਆਂ ਦੇ ਨਾਮ ਦੀ ਅਰਦਾਸ ਭੇਟਾ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਜੰਗਲਾਂ ਵਿੱਚੋਂ ਘਾਹ ਫੂਸ ਤੇ ਸਾਗ ਪੱਤ ਖਾ ਕੇ ਕੋਈ ਇੰਨੀ ਦੇਰ ਜਿਉਂਦਾ ਰਹਿ ਸਕਦਾ ਹੈ। ਬਸ ਮੈਂ ਸਿਰਫ ਇਹ ਜਵਾਬ ਮੰਗਦਾ ਹਾਂ ਕਿ ਉਹ ਖਾਂਦੇ ਕੀ ਹਨ। ਜਕਰੀਆ ਸਾਰੇ ਦਰਬਾਰੀਆਂ ਵੱਲ ਪ੍ਰਸ਼ਨਾਤਮਕ ਨਜ਼ਰਾਂ ਨਾਲ ਦੇਖ ਰਿਹਾ ਸੀ। ਅਸੀਂ ਤਾਂ ਸ਼ੇਰਾਂ ਭਗਿਆੜਾਂ ਦੀਆਂ ਖੱਡਾਂ ਵਿੱਚੋਂ ਵੀ ਕੱਡ-ਕੱਡ ਸਿੰਘ ਮਾਰ ਦਿੱਤੇ ਹਨ। ਪਿੰਡਾਂ ਦੇ ਪਿੰਡ ਉਜਾੜ ਦਿੱਤੇ ਹਨ ਜਿਦੇ ਪਰਿਵਾਰ ਵਿੱਚੋਂ ਕੋਈ ਇੱਕ ਸਿੰਘ ਸੱਜ ਜਾਏ ਅਸੀਂ ਸਾਰਾ ਕੁੰਬਾ ਮਾਰ ਸੁੱਟਦੇ ਹਾਂ ਕਿਉਂ ਖਤਮ ਨਹੀਂ ਹੋ ਰਹੇ ਸਿੰਘ ਗੱਲ ਸਾਡੇ ਖਾਨੇ ਵਿੱਚ ਨਹੀਂ ਪੈ ਰਹੀ ਇੱਕ ਫੌਜਦਾਰ ਬੋਲਿਆ ਖੱਡਾਂ ਵਿੱਚੋਂ ਜਿਹੜੇ ਤੂੰ ਕੱਢ ਕੇ ਮਾਰੇ ਹਨ ਉਹਨਾਂ ਦੀ ਗੱਲ ਨਾ ਹੀ ਕਰੇ ਤਾਂ ਚੰਗਾ ਹੈ ਗਿਣਤੀ ਦੇ 3-4 ਸਿੰਘਾਂ ਨੇ ਥੋੜੀ ਐਡੀ ਫੌਜ ਦੀਆਂ ਗੋਡਣੀਆਂ ਲਵਾ ਦਿੱਤੀਆਂ ਕਿਹੜਾ ਹੀਲਾ ਨਹੀਂ ਵਰਤੇ ਤੁਸੀਂ ਉਹਨਾਂ ਨੂੰ ਖੱਡ ਵਿੱਚੋਂ ਕੱਢਣ ਦਾ ਤੇ ਫੇਰ ਵੀ ਕਿੰਨੀ ਬੁਰੀ ਤਰ੍ਹਾਂ ਸਫਲ ਰਹੇ ਮੇਰੀ ਰਾਤਾਂ ਦੀ ਨੀਂਦ ਉੱਡ ਗਈ ਹੈ ਇਹ ਸੋਚ ਕੇ ਕਿਉਂ ਨਾ ਹਕੂਮਤ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਜ਼ਗੀਰਾਂ ਜ਼ਬਤ ਕਰ ਲਵੇ ਕਿਉਂਕਿ ਤੁਸੀਂ ਸਿੰਘਾਂ ਨੂੰ ਮਾਰਨ ਦੇ ਆਪਣੇ ਟੀਚੇ ਵਿੱਚ ਅਸਫਲ ਰਹੇ ਹੋ ਜਗਰੀਆ ਚੀਕਦਾ ਹੋਇਆ ਬੋਲਿਆ ਮੈਂ ਤੁਹਾਨੂੰ ਇਸ ਦਾ ਕਾਰਨ ਦੱਸ ਸਕਦਾ ਹਾਂ ਖਾਨ ਸਾਹਿਬ ਜ਼ਗੀਰ ਖੁੱਸਣ ਦੇ ਡਰੋਂ ਝੰਡਿਆਲੇ ਵਾਲਾ ਹਰਪਖਤ ਨਿਰੰਜਨਿਆ ਛੇਤੀ ਨਾਲ ਬੋਲਿਆ ਜਗਰੀਆ ਉਸ ਵੱਲ ਦੇਖਣ ਲੱਗਾ ਤੇ ਨਿਰੰਜਨਿਆ ਨੇ ਗੱਲ ਜਾਰੀ ਰੱਖੀ ਇਸ ਵਿੱਚ ਕੋਈ ਸ਼ੱਕ ਨਹੀਂ ਖਾਨ ਬਹਾਦਰ ਕੇ ਹਕੂਮਤੀ ਪੈਰਾ ਬਹੁਤ ਸਖਤ ਹੈ ਤੇ ਹਕੂਮਤ ਦੇ ਖੈਰ ਖਵਾ ਵੀ ਆਪਣੀ ਪੂਰੀ ਵਾਹ ਲ ਰਹੇ ਹਨ ਪਰ ਅਸਲ ਗੱਲ ਇਹ ਹੈ ਕਿ ਪਿੰਡਾਂ ਵਿੱਚ ਹਜੇ ਵੀ ਐਸੇ ਸਿੱਖ ਬੈਠੇ ਹਨ ਜੋ ਆਪ ਰੋਟੀ ਮਗਰੋਂ ਖਾਂਦੇ ਹਨ ਪਹਿਲਾ ਜੰਗਲਾਂ ਵਿੱਚ ਸਿੰਘਾਂ ਨੂੰ ਪਹੁੰਚਾ ਕੇ ਆਉਂਦੇ ਹਨ ਹਰ ਕਿਸੇ ਦਾ ਵਿਤ ਹੈ ਕੋਈ ਪੰਜ ਸਿੰਘਾਂ ਲਈ ਭੇਜਦਾ ਹੈ ਕੋਈ ਦਸਾਂ ਲਈ ਤੇ ਕੋਈ ਲਿਜਾਣ ਦੀ ਸੇਵਾ ਕਰਦਾ ਹੈ ਭਾਵੇਂ ਉਹ ਕਿਰਤ ਤਾਂ ਸੂਚੀ ਹੀ ਕਰਦੇ ਹਨ ਤੇ ਹਕੂਮਤ ਨੂੰ ਕਾਰਾਤ ਵੀ ਦਿੰਦੇ ਹਨ ਪਰ ਬਾਕੀ ਬਚਿਆ ਸਭ ਕੁਝ ਉਹਨਾਂ ਨੇ ਸਿੰਘਾਂ ਦੀ ਭੇਟ ਕਰ ਰੱਖਿਆ ਹੈ ਇਹਨਾਂ ਵਿੱਚੋਂ ਬਹੁਤੇ ਤਾਂ ਆਪ ਫਾਕੇ ਵੀ ਕੱਟ ਲੈਂਦੇ ਹਨ ਪਰ ਸਿੰਘਾਂ ਤੱਕ ਅੰਨ ਜ਼ਰੂਰ ਪਹੁੰਚਾਉਂਦੇ ਹਨ ਇਥੋਂ ਤੱਕ ਵੀ ਕਿ ਆਪ ਸਿਆਲਾਂ ਵਿੱਚ ਭਾਵੇਂ ਰਾਤਾਂ ਅੱਗ ਬਾਲ ਕੇ ਘਟਣ ਪਰ ਸਿੰਘਾਂ ਨੂੰ ਵਸਤਰਾਂ ਭੂਰਿਆਂ ਦੀ ਤੋਟ ਨਹੀਂ ਆਉਣ ਦਿੰਦੇ ਇਹ ਨਹੀਂ ਮਰਨਗੇ ਕਦੇ ਵੀ ਸਾਡੇ ਤੋਂ ਹਕੂਮਤ ਦੇ ਇਹਨਾਂ ਵੈਰੀ ਸਿੱਖਾਂ ਤੋਂ ਮੁਕਤ ਰਾਜ ਦਾ ਸਾਡਾ ਸੁਪਨਾ ਕਦੇ ਪੂਰਾ ਨਹੀਂ ਹੋ ਸਕੇਗਾ ਛੇਤੀ ਤੋਂ ਛੇਤੀ ਪੇਸ਼ ਕਰੋ ਇਹਨਾਂ ਸਾਰੇ ਸਿੰਘਾਂ ਦੇ ਹਮਦਰਦਾਂ ਨੂੰ ਸਾਡੀ ਕਚਹਿਰੀ ਵਿੱਚ ਇਹਨਾਂ ਨੂੰ ਭਰੇ ਬਾਜ਼ਾਰ ਵਿੱਚ ਕਤਲ ਕੀਤਾ ਜਾਏਗਾ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ ਜਕਰੀਆ ਨਾਲੇ ਤਾਂ ਆਪਣੀ ਸਫਲਤਾ ਤੇ ਮੱਥਾ ਪਿੱਟ ਰਿਹਾ ਸੀ ਤੇ ਨਾਲ ਹੀ ਗੁੱਸੇ ਵਿੱਚ ਲੋਹਾ ਲੱਖਾ ਹੋ ਰਿਹਾ ਸੀ ਤੂੰ ਜਾਣਦਾ ਹੈ ਇਹਨਾਂ ਵਿੱਚੋਂ ਕਿਸੇ ਦਾ ਪਤਾ ਜਕਰੀਏ ਨੇ ਨਿਰੰਜਣੀਆਂ ਨੂੰ ਪੁੱਛਿਆ ਜੀ ਖਾਨ ਸਾਹਿਬ ਇੱਕ ਤਾਂ ਲਾਹੌਰ ਨੇੜੇ ਹੀ ਹੈ ਪਿੰਡ ਫੂਲਾ ਤਾਰੂ ਸਿੰਘ ਨਾਮ ਸੁਣੀਦਾ ਹੈ ਬਾਕੀ ਲੋਕਾਂ ਵਾਂਗ ਹਕੂਮਤੀ ਕਰ ਵੀ ਪਰਦਾ ਹੈ ਬਸ ਇੱਕ ਭੈਣ ਤੇ ਇੱਕ ਮਾਹਨ ਘਰ ਵਿੱਚ ਥੋੜਾ ਬਹੁਤ ਰੁੱਖੀ ਮਿੱਸੀ ਆਪ ਖਾਂਦੇ ਹਨ ਤੇ ਬਾਕੀ ਸਿੰਘਾਂ ਦੀ ਸੇਵਾ ਵਿੱਚ ਲਾਉਂਦੇ ਹਨ ਲੋਕਾਂ ਦੇ ਘਰਾਂ ਵਿੱਚ ਚੱਕੀਆਂ ਪੀ ਤੇ ਚੌਲ ਕੁੱਟ ਕੇ ਰਸਦ ਪਾਣੀ ਇਕੱਠਾ ਕਰਦੇ ਹਨ ਕਹਿੰਦੇ ਨੇ ਕਿ ਆਪ ਤਿੰਨੇ ਮਰੇ ਜਿਹੇ ਸਰੀਰਾਂ ਦੇ ਹਨ ਬਸ ਇਨਾ ਕੁ ਖਾਂਦੇ ਹਨ ਕਿ ਕਿਰਤ ਕਰਨ ਲਈ ਜਿਉਂਦੇ ਰਹਿ ਸਕਣ ਇਹ ਤਾਂ ਸਿੰਘਾਂ ਨੂੰ ਮੰਨੂ ਪੂਜਦੇ ਹਨ ਇਹ ਵੀ ਸੁਣੀਦਾ ਹੈ ਕਿ ਜਦ ਮਸੀਤ ਵਿੱਚੋਂ ਬਾਗ ਆਉਂਦੀ ਹੈ ਤਾਂ ਕੰਨਾਂ ਵਿੱਚ ਉਂਗਲਾਂ ਦੇ ਲੈਂਦੇ ਹਨ ਕੁਝ ਗੱਲਾਂ ਨਿਰੰਜਨੀਆਂ ਆਪਣੇ ਕੋਲੋਂ ਜੋੜ ਕੇ ਵੀ ਸੁਣਾਉਣ ਲੱਗ ਪਿਆ ਹੈ ਕਿਸੇ ਸੁਲਤਾਨੀਏ ਦਾ ਰੋਟ ਜਾਂ ਮਕਬਰੇ ਦੀ ਸ਼ਿਰਨੀ ਨਹੀਂ ਖਾਂਦੇ ਸਿਰਫ ਆਪਣੇ ਗੁਰੂ ਦੀ ਬਾਣੀ ਹੀ ਪੜ੍ਹਦੇ ਸੁਣਦੇ ਹਨ ਨਾ ਹਿੰਦੀਆਂ ਵਾਂਗ ਗੰਗਾ ਨਹਾਉਣ ਜਾਂਦੇ ਹਨ ਬਸ ਆਪਣੇ ਗੁਰੂ ਦੇ ਬਣਾਏ ਸਰੋਵਰਾਂ ਵਿੱਚ ਹੀ ਚੁੱਭੀਆਂ ਲਾਉਂਦੇ ਹਨ ਤੇ ਉਸੇ ਨੂੰ ਸੱਚਾ ਤੀਰਥ ਠਾਕਦੇ ਹਨ ਨਾਹੀਂ ਕਿਸੇ ਰਾਮਚੰਦਰ ਜਾਂ ਕ੍ਰਿਸ਼ਨ ਦਾ ਜਾਪ ਕਰਦੇ ਹਨ ਬਸ ਗੁਰੂ ਗੁਰੂ ਜਪਦੇ ਹਨ ਉਸ ਤਾਰੂ ਸਿੰਘ ਦਾ ਨਿੱਤ ਕਰਮ ਹੈ ਜਦ ਪਿੰਡ ਸੌ ਜਾਂਦਾ ਹੈ ਉਹ ਜੰਗਲ ਵਿੱਚ ਸਿੰਘਾਂ ਨੂੰ ਰੋਟੀਆਂ ਦੀ ਪੰਡ ਪੁਚਾ ਕੇ ਆਉਂਦਾ ਹੈ ਇਸ ਤੋਂ ਬਿਨਾ ਕੋਈ ਹੋਰ ਜਕਰੀਆ ਇਸ ਚੁਗਲ ਤੋਂ ਹੋਰ ਸਿੰਘਾਂ ਬਾਰੇ ਵੀ ਜਾਣਨਾ ਚਾਹੁੰਦਾ ਸੀ ਦੂਜਾ ਹੈ ਮੀਰਾਂ ਕੋਟੀਆਂ ਮਤਾਬ ਸਿੰਘ ਜਿਸ ਨੇ ਮੱਛੇ ਰੰਗੜ ਦਾ ਸਿਰ ਲਾਹਿਆ ਸੀ ਉਹ ਤਾਂ ਮਾਨੋ ਹਨੇਰੀ ਹੈ ਇਹ ਅੱਜ ਬੀਕਾਨੇ ਰਹਿ ਤਾਂ ਕੱਲ ਜੈਪੁਰ ਹੋਏਗਾ ਤੇ ਪਰਸੋਂ ਜੋਧਪੁਰ ਉਹ ਸਾਡੇ ਜਹਿਆਂ ਨੂੰ ਮਾਰਦਾ ਹੈ ਪਤਾ ਨਹੀਂ ਪਿੰਡਾਂ ਦੇ ਕਿੰਨੇ ਚੌਧਰੀ ਮੁਖਬਰ ਨਵਾਬ ਉਸ ਨੇ ਕੁੱਟੇ ਹਨ ਸਾਡੇ ਵਰਗਿਆਂ ਤੋਂ maal ਖੋ ਕੇ ਸਾਰੇ ਦਾ ਸਾਰਾ ਖਾਲਸੇ ਦੇ ਲੰਗਰਾਂ ਵਿੱਚ ਪਾ ਦਿੰਦਾ ਹੈ ਉਹ ਬਹੁਤ ਸੂਰਮਾ ਹੈ ਤੇ ਹਰ ਵੇਲੇ 40 50 ਸਿੰਘਾਂ ਦਾ ਜਥਾ ਨਾਲ ਰੱਖਦਾ ਹੈ ਹੇ ਖਾਨ ਬਹਾਦਰ ਸਾਡੇ ਜਹੇ ਜਿਹੜੇ ਤੁਹਾਡੇ ਤੋਂ ਚੌਧਰਾ ਲੈ ਕੇ ਜਾਂਦੇ ਹਨ ਉਹ ਰਾਤ ਨੂੰ ਉਹਨਾਂ ਕੋਲ ਆਉਂਦਾ ਹੈ ਨਾਲੇ ਤਾਂ ਕੁੱਟਦਾ ਹੈ ਤੇ ਨਾਲੇ ਸਭ ਕੁਝ ਖੋਹ ਕੇ ਲੈ ਜਾਂਦਾ ਹੈ। ਕਈ ਥਾਈ ਤਾਂ ਉਹ ਪੱਕਾ ਕਰ ਵੀ ਵਸੂਲਣ ਲੱਗ ਪਿਆ ਹੈ। ਨਿਰੰਜਨੀਆਂ ਨੇ ਭਾਈ ਮਤਾਬ ਸਿੰਘ ਬਾਰੇ ਜਕਰੀਏ ਨੂੰ ਦੱਸਿਆ। ਜਕਰੀਆ ਖਾਨ ਨੇ ਉਸੇ ਵੇਲੇ ਹਰ ਭਗਤ ਤੇ ਨਿਰੰਜਨੀਆਂ ਨੂੰ ਹੁਕਮ ਕੀਤਾ ਕਿ ਉਹ ਮਤਾਬ ਸਿੰਘ ਨੂੰ ਫੜ ਕੇ ਲਿਆਵੇ। ਨਿਰੰਜਨੀਆਂ ਮਤਾਬ ਸਿੰਘ ਤੋਂ ਭੈ ਖਾਂਦਾ ਸੀ। ਸੋ ਕਹਿਣ ਲੱਗਾ ਕਿ ਕਿਉਂ ਨਾ ਪਹਿਲਾਂ ਤਾਰੂ ਸਿੰਘ ਨੂੰ ਫੜ ਲਿਆ ਜਾਵੇ ਕਿਉਂਕਿ ਉਹ ਤਾਂ ਇਕੱਲਾ ਹੀ ਹੈ। ਫੌਜੀਆਂ ਦੀ ਇੱਕ ਛੋਟੀ ਟੁਕੜੀ ਭਾਈ ਤਾਰੂ ਸਿੰਘ ਨੂੰ ਫੜਨ ਲਈ ਭੇਜੀ ਗਈ। ਤੇ ਨਾਲ ਹੀ ਜਕਰੀਏ ਨੇ ਮੋਤਾਪ ਸਿੰਘ ਨੂੰ ਲੱਭਣ ਦਾ ਹੁਕਮ ਵੀ ਦਿੱਤਾ। ਵੀ ਇੱਕ ਸਿਪਾਹੀ ਇੱਕ ਮੁਗਲ ਘੋੜਸਵਾਰ ਅਫਸਰ ਨਾਲ ਗਏ ਤੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਪੜਾਣੇ ਪਿੰਡ ਲਿਆਏ। ਭਾਈ ਸਾਹਿਬ ਦੀ ਭੈਣ ਨੂੰ ਵੀ ਨਾਲ ਹੀ ਫੜ ਲਿਆ ਗਿਆ। ਜਾਦੇ ਇਲਾਕੇ ਵਿੱਚ ਭਾਈ ਤਾਰੂ ਸਿੰਘ ਦੇ ਫੜੇ ਜਾਣ ਦੀ ਖਬਰ ਫੈਲੀ ਤਾਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਫੌਜ ਦੀ ਇਹ ਛੋਟੀ ਟੁਕੜੀ ਡਰ ਗਈ ਤੇ ਕਿਸੇ ਡਰੇ ਬੰਦੇ ਵਾਂਗ ਹਮਲਾਵਰ ਹੋ ਗਈ। ਪਰ ਮਗਰੋਂ ਕੁਝ ਮਹਤਵਪੂਰਨ ਲੋਕਾਂ ਨੇ ਅਫਸਰ ਨੂੰ ਕੁਝ ਪੈਸੇ ਦਿੱਤੇ ਕਿ ਉਹਨਾਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿੱਤੇ ਜਾਣ। ਕੁਝ ਸਿਆਣੇ ਆਗੂ ਭਾਈ ਤਾਰੂ ਸਿੰਘ ਨੂੰ ਮਿਲੇ ਤੇ ਕਹਿਣ ਲੱਗੇ ਅਸੀਂ ਕਿਸੇ ਵੀ ਤਰ੍ਹਾਂ ਤੁਹਾਨੂੰ ਛਡਵਾ ਲੈਣਾ ਹੈ। ਇਹਨਾਂ ਚਾਰਕ ਸਪਾਹੀਆਂ ਨੂੰ ਅਸੀਂ ਕੁੱਟ ਕੇ ਦਵੱਲਾ ਦੇਣਾ ਹੈ ਤੇ ਤੁਹਾਨੂੰ ਭਜਾ ਕੇ ਲੈ ਜਾਣਾ। ਪਰ ਪਹਿਲਾਂ ਉਹਨਾਂ ਨੇ ਘੋੜਸਵਾਰ ਅਫਸਰ ਨੂੰ ਕੁਝ ਹੋਰ ਰਕਮ ਦੇ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਛਡਵਾ ਲਿਆ। ਭਾਈ ਤਾਰੂ ਸਿੰਘ ਨੇ ਲੋਕਾਂ ਨੂੰ ਸਮਝਾਇਆ ਕਿ ਉਹ ਕੋਈ ਵੀ ਐਸਾ ਕਦਮ ਨਾ ਚੁੱਕਣ ਕਿ ਹਕੂਮਤ ਨੂੰ ਪਿੰਡਾਂ ਤੇ ਤਸ਼ੱਦਦ ਕਰਨ ਦਾ ਬਹਾਨਾ ਮਿਲ ਸਕੇ। ਹਕੂਮਤ ਤਾਂ ਪਹਿਲਾਂ ਸਿੱਖ ਪੱਖੀਆਂ ਦੇ ਪਿੰਡਾਂ ਦੇ ਪਿੰਡੂ ਜਾੜ ਰਹੀ ਹੈ। ਉਜੜ ਉਜੜਦੇ ਨੇ ਤਾਂ ਉਜੜ ਜਾਣ ਪਿੰਡ। ਪਰ ਅਸੀਂ ਤੁਹਾਡੇ ਜਹੀ ਸੰਤ ਰੂਹ ਨੂੰ ਮੁਗਲਾਂ ਦੇ ਹੱਥ ਨਹੀਂ ਲੱਗਣ ਦੇਣਾ ਕੋਈ ਨੌਜਵਾਨ ਪਿੰਡੂ ਬੋਲੇ। ਮੇਰੀ ਜੀਹਾਂ ਤਾਂ ਕੋਈ ਹੋਰ ਜੰਮ ਪੈবেਗਾ ਪਰ ਖਾਲਸੇ ਦੇ ਹਿੱਤ ਐਸੀ ਐਸੇ ਪਿੰਡ ਕਿੱਥੋਂ ਲੱਭਾਂਗੇ? ਸੋ ਮੌਕਾ ਵਿਚਾਰੋ ਪੰਥ ਨੂੰ ਬੰਦਿਆਂ ਦੇ ਘਾਟੇ ਨਹੀਂ ਤੁਹਾਡੇ ਜਿਹੇ ਪੱਕੇ ਸਿੱਦਕਾਂ ਵਾਲੇ ਕਿਤੇ ਨਿੱਤ ਦਿਹਾੜੀ ਤਾਂ ਨਹੀਂ ਜੰਮਦੇ ਕੱਚ ਪੱਕ ਦੀ ਪਛਾਣ ਦਾ ਵੇਲਾ ਤਾਂ ਹੁਣ ਆਇਆ ਹੈ ਇਹ ਤਾਂ ਮੋਗਲਾਂ ਦੀ ਤਲਵਾਰ ਹੀਠੀ ਪਤਾ ਲੱਗੇਗਾ ਕਿ ਸਾਡਾ ਸਿੱਦਕ ਕਿੱਡਾ ਕਪਕੇਰਾ ਹੈ ਸੋ ਬੇਨਤੀ ਮੰਨੋ ਤੇ ਵਾਪਸ ਚਲੇ ਜਾਓ ਅਰਦਾਸ ਕਰੋ ਕਿ ਮਹਾਰਾਜ ਮੈਨੂੰ ਭਾਈ ਮੋਤੀराम ਮਹਿਰੇਵਾਲਾ ਸਿੱਦਕ ਬਖਸ਼ਣ ਭਾਈ ਮੋਤੀराम ਮਹਿਰੇਵਾਲਾ ਭਾਈ ਤਾਰੂ ਸਿੰਘ ਦੇ ਅੰਦਰ ਵੀ ਸਦਾ ਇਹੋ ਅੱਛਾ ਪਰ ਉਹ ਰਹਿੰਦੀ ਸੀ ਕਿ ਸਰੀਰ ਦਾ ਰੋਮ ਰੋਮ ਸਿੰਘਾਂ ਤੋਂ ਕੁਰਬਾਨ ਹੋ ਜਾਵੇ। ਭਾਵਨਾ ਇਥੋਂ ਤੱਕ ਸੀ ਕਿ ਜੇ ਕਦੇ ਸਿੰਘਾਂ ਨੂੰ ਠੰਡ ਲੱਗੇ ਤਾਂ ਭਾਈ ਤਾਰੂ ਸਿੰਘ ਆਪਣੇ ਸਰੀਰ ਦਾ ਇੰਗਠਾ ਕਿਹੜਾ ਨਾ ਬਣਾ ਦੇਣ ਸਿੰਘਾਂ ਦੇ ਸੇਕਣ ਲਈ। ਭਾਈ ਤਾਰੂ ਸਿੰਘ ਜੀ ਦੇ ਸਮਝਾਉਣ ਤੇ ਪਿੰਡ ਵਾਲੇ ਮੰਨ ਗਏ। ਰਾਤ ਉਹਨਾਂ ਨੇ ਉੱਥੇ ਪਾਈ ਸਭ ਕੋਲ ਹੀ ਬਦੀਤ ਕੀਤੀ। ਸਵੇਰੀ ਮਗਲ ਟੁਕੜੀ ਭਾਈ ਤਾਰੋ ਸਿੰਘ ਨੂੰ ਲੈ ਕੇ ਲਾਹੌਰ ਵੱਲ ਜਾਣ ਦੀ ਤਿਆਰੀ ਕਰਨ ਲੱਗੀ ਸਾਰੀ ਸੰਗਤ ਹੱਥ ਜੋੜ ਖਲੋਤੀ ਸੀ ਤੇ ਆਵਾਜ਼ਾਂ ਆ ਰਹੀਆਂ ਸਨ ਹੇ ਸੱਚੇ ਪਾਤਸ਼ਾਹ ਸਿੰਘ ਦੀ ਸਿੱਖੀ ਕਿਸਾਂ ਸਵਸਨ ਨਾਲ ਨਿਭ ਜਾਵੇ ਅੰਗ ਸੰਗ ਸਾਈ ਹੋਣਾ ਸਤਿਗੁਰੂ ਗੁਰੂ ਕੇ ਸਿੱਖਾਂ ਨੂੰ ਠੰਡੇ ਬੁਰਜਾਂ ਦੇ ਸਦਕ ਬਖਸ਼ਣਾ ਤੇ ਹੰਕਾਰੀਆਂ ਦੇ ਹੰਕਾਰ ਭੰਡਣੇ ਭਾਈ ਸਾਹਿਬ ਦੀ ਭੈਣ ਨੂੰ ਛੁਡਵਾ ਕੇ ਪਿੰਡ ਵਾਲੇ ਨਾਲ ਲੈ ਗਏ ਤੇ ਮਗਲ ਟੁਕੜੀ ਲਾਹੌਰ ਦੇ ਰਾਹ ਪੈ ਗਏ ਕੁਝ ਦਿਨ ਉਹਨਾਂ ਨੂੰ ਬੰਦੀਖਾਨੇ ਵਿੱਚ ਰੱਖਿਆ ਗਿਆ। ਸੰਗਤਾਂ ਉਸ ਜੇਲ੍ਹ ਨੂੰ ਬਾਹਰੋਂ ਮੱਥਾ ਟੇਕ-ਟੇਕ ਕੇ ਲੰਘਦੀਆਂ ਹਨ ਜਿੱਥੇ ਭਾਈ ਸਾਹਿਬ ਬੰਦ ਹਨ। ਬਹੁਤੇ ਸਿੱਖ ਸਪਾਹੀਆਂ ਨੂੰ ਪੈਸੇ ਵੀ ਦਿੰਦੇ ਹਨ ਕਿ ਭਾਈ ਸਾਹਿਬ ਦੀ ਇੱਕ ਝਲਕ ਦਿਖਾ ਦਿੱਤੀ ਜਾਵੇ। ਮੁਗਲਾਂ ਦੇ ਜ਼ੁਲਮ ਵੱਧ ਰਹੇ ਸਨ ਤੇ ਭਾਈ ਸਾਹਿਬ ਦੇ ਚਿਹਰੇ ਦੀ ਲਾਲੀ। ਮਨਸੂਰ ਵਾਂਗ ਸਿੰਘ ਨੂੰ ਇਹ ਲੋੜ ਨਹੀਂ ਸੀ ਕਿ ਸਰੀਰ ਵਿੱਚੋਂ ਨਿਕਲਦਾ ਲਹੂ ਚਿਹਰੇ ਉੱਪਰ ਮਲਣਾ ਪਵੇ ਤਾਂ ਕਿ ਚਿਹਰਾ ਲਾਲ ਭਾ ਮਾਰ ਸਕੇ। ਪਾਈ ਸਾਹਿਬ ਨੇ ਮੁਗਲਾਂ ਦਾ ਦਿੱਤਾ ਅੰਨ ਪਾਣੀ ਮੂੰਹ ਨੂੰ ਨਹੀਂ ਲਾਇਆ ਤੇ ਭੁਖੀ ਦੇਹ ਵਿੱਚੋਂ ਵੀ ਸਬਰ ਸੰਤੋਖ ਡੁੱਲ ਡੁੱਲ ਪੈ ਰਿਹਾ ਹੈ ਹੁਣ ਹਾਕਮ ਨੂੰ ਇਹ ਕੌਣ ਦੱਸੇ ਕਿ ਦੇਹਾਂ ਤੋਂ ਤਾਂ ਸਿੰਘ ਉਸੇ ਦਿਨ ਪਾਰ ਹੋ ਜਾਂਦਾ ਹੈ ਜਦ ਆਨੰਦਪੁਰ ਦਾ ਇੱਕ ਕੁੱਟ ਜਲ ਵੀ ਛਕ ਲਵੇ ਤੇ ਤਾਰੂ ਸਿੰਘ ਨੇ ਤਾਂ ਉਸ ਜਲ ਤੋਂ ਬਣਿਆ ਅੰਮ੍ਰਿਤ ਛਕਿਆ ਹੋਇਆ ਹੈ ਖੰਡਿਆਂ ਨੂੰ ਮੱਥੇ ਨਾਲ ਛਹਾਉਣ ਵਾਲੇ ਕਦੇ ਸਿਰ ਲੱਥਣ ਤੋਂ ਨਹੀਂ ਡਰਦੇ ਜਿਹਦੇ ਹੱਥ ਬਲ ਦੀ ਮਸ਼ਾਲ ਹੋਵੇ ਉਸ ਨੂੰ ਹਨੇਰਾ ਕੀ ਡਰਾਵੇਗਾ ਮੌਤ ਦਾ ਫਰਿਸ਼ਤਾ ਸਿੰਘ ਅੱਗੇ ਹੱਥ ਜੋੜੀ ਖਲੋਤਾ ਹੈ